ਵਾਇਦ ਰਜੀ ਦਾ ਖਾਲਸਾ ਵਾਇਦ ਰਜੀ ਦੀ ਖਤੇ ਸਤਿ ਪ੍ਰਸਾਦ ਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਘਰ ਸ੍ਰੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਸੰਸਥਾ ਕੀਰਤ ਕਰੋ ਨਾਮ ਜੋ ਕੋ ਵੰਡ ਛਕੋ ਮਾਰਿਆ ਸਿਕਾ ਜਦ ਕੋ ਤੇ ਨਾਨਕ ਨਿਰਮਲ ਪੰਥ ਚਲਾਇ ਜਿਹੜਾ ਸਮੁੱਚੀ ਮਨੁੱਖਤਾ ਨੂੰ ਆਪਣਾ ਚਲਾਇ ਤੇ ਨੰਦਾ ਗੁਰੂ ਨਾਨਕ ਦਾ ਘਰ ਪਰ ਕੱਲ 7 ਤਰੀਕ ਨੂੰ ਜਿਹੜੀ ਖਬਰ ਆਪਾਂ ਸੁਣਦੇ ਆਂ ਕਿ ਦੇਸ਼ ਦੇ ਪਾਕਿਸਤਾਨ ਭਾਰਤ ਦੀ ਜੰਗ ਦੇ ਲਾਲ ਜਾਂ ਇੱਕ ਦੂਜੇ 'ਤੇ ਗੋਲੇ ਚੱਲ ਕੇ ਤੇ ਦੋਵਾਂ ਪਾਸੇ ਮਨੁੱਖਤਾ ਦਾ ਨੁਕਸਾਨ ਹੋਇਆ ਤੇ ਕੋਈ ਚੰਗੀ ਗੱਲ ਨਹੀਂ ਹੈ ਕਿਉਂਕਿ ਜੰਗ ਲੜਨ ਵਾਸਤੇ ਸਿਰਫ ਪੰਜਾਬ ਦੀ ਧਰਤੀ ਨੂੰ ਹੀ ਚੁਣਿਆ ਜਾਂਦਾ ਹੈ ਜਿਵੇਂ ਕਿ ਦੋਨੇ ਪਾਸੇ ਪੜਦਾ ਪੰਜਾਬ ਨਹੀਂਦਾ ਪੰਜਾਬ 1947 ਦੀ ਵੰਡ ਤੋਂ ਲੈ ਕੇ ਅੱਜ ਤੱਕ ਇਹ ਸੰਤਾਪ ਜਿਹੜਾ ਪੰਜਾਬ ਹੀ ਭੋਗ ਰਿਹਾ ਏ ਗੁਜਰਾਤ ਦਾ ਇਲਾਕਾ Rajasthan ਦਾ ਬਾਰਡਰ ਜੇ ਸਰਕਾਰ ਨੂੰ ਲੜਾਈ ਲੜਨ ਦਾ ਸ਼ੌਂਕ ਆ ਤੇ ਉਹਨਾਂ ਰਸਤਿਆਂ ਤੋਂ ਲੜਾਈ ਨਿਰਿਆ ਜਾਵੇ ਜਿਹੜੀ ਸਮੁੱਚੀ ਮਨੁਸਤਾ ਨੂੰ ਆਪਣੇ ਕਲਾਵੇ ਵਿੱਚ ਲੈਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭਤ ਦਾ ਭਲਾ ਬਾਰ-ਬਾਰ ਉਹਨਾਂ ਨੂੰ ਸੁਖੀ ਵਸਦੇ ਲੋਕਾਂ ਨੂੰ ਪਤਾ ਨਹੀਂ ਇਸ ਤੋਂ ਪਹਿਲਾਂ ਕਿੰਨੀ ਵਾਰੀ ਜਾ ਰਿਆ ਗਿਆ ਤੇ ਉਹਨਾਂ ਲੋਕਾਂ ਨੂੰ ਪੁੱਛਿਆ ਜਾਵੇ ਜਿਹੜੇ ਬਾਰਡਰਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਮਾਰੇ ਦੇ ਆਦੇਸ਼ ਅਨੁਸਾਰ ਕਿਰਤ ਕਰਦੇ ਨੇ ਆਪਣੇ ਜ਼ਿੰਮੇਵਾਰ ਦੁਕਾਨਦਾਰੀ ਵਪਾਰ ਪਰਿਵਾਰ ਚਲਾਉਂਦੇ ਨੇ ਤੇ ਉਹਨਾਂ ਨੂੰ ਆਪਣੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਕੋਲ ਜਾਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਹੈ ਇਸ ਕਰਕੇ ਦੋਨੋਂ ਪਾਸਿਆਂ ਦੀ ਸਰਕਾਰਾਂ ਨੂੰ ਇਸ ਗੱਲ ਤੇ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਭਾਈ ਮਨੁੱਖਤਾ ਦਾ ਕਾਰਨ ਨਾ ਕਰੋ ਵੱਧ ਤੋਂ ਵੱਧ ਆਪਸ ਵਿੱਚ ਬੈਠ ਕੇ ਜੇ ਇਹ ਮਸਲੇ ਸੁਲਝਾਏ ਜਾ ਸਕਦੇ ਜੇ ਕਲਗਾਮ ਘਰਨਾ ਦੀ ਗੱਲ ਕਰੀਏ ਤੇ ਬਹੁਤ ਦੁਖਦਾਈ ਘਟਨਾ ਹੈ ਪਰ ਕਿਉਂ ਲੋਕ ਕਿਥੋਂ ਆਏ ਕਿਸੇ ਦੱਸਿਆ ਕਿਉਂਕਿ ਬਹੁਤੇ ਲੋਕ ਤੇ ਕਹਿ ਰਹੇ ਕਿ ਭਾਰਤ ਦੇ ਵਿੱਚ ਰੁਪਏ ਨੇ ਤੇ ਜੇ ਸਾਨੂੰ ਇੰਨਾ ਪਤਾ ਕਿ ਸਾਨੂੰ ਤਗੜਾ ਸੌਣੇ ਚਾਹ ਰਹੀਆਂ ਤੇ ਭਾਰਤ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਪਾਕਿਸਤਾਨ ਦਾ ਇੱਕ ਪਾਇਲਟ ਜਿਹੜਾ ਉਹਨੇ ਆਪਣਾ ਸਾਰਾ ਪਰਿਵਾਰ ਦੇ ਉਹ ਯਾਰਕ ਕਿਸਲਾ ਨੂੰ ਜਗ੍ਹਾ ਤੇ ਭੇਜ ਦਿੱਤਾ ਯੂ ਐਸਏ ਭੇਜ ਦਿੱਤਾ ਤੇ ਸਾਨੂੰ ਇਹ ਨਾ ਪਤਾ ਲੱਗਾ ਕਿ ਪਹਰਗਾਮ ਦੇ ਵਿੱਚ ਕੱਦਲਾ ਕਰਨ ਵਾਲੇ ਜਿਹੜੇ ਉਹ ਕਿੱਥੇ ਚਲੇ ਗਏ ਤੇ ਪੀਸਲਪੁਰਾ ਦੇ ਵਿੱਚ ਸਿੱਖ ਮਾਰੇ ਗਏ ਉਹਨਾਂ ਦਾ ਕਿਸੇ ਨੇ ਕਦੀ ਧਿਆਨ ਨਹੀਂ ਕੀਤਾ ਦਿੱਲੀ ਵਿੱਚ ਦੰਗੇ ਹੋਏ ਉਹਨਾਂ ਦੀ ਕਿਸੇ ਨੇ ਕੋਈ ਚਪੜਾਲ ਨਹੀਂ ਕੀਤੀ ਅੱਜ ਜੰਗ ਲੱਗਣ ਦੀ ਅਸਾਰ ਨੇ ਤੇ ਸਿੱਖ ਗੁਰੂਆਂ ਦਾ ਵਾਸਤਾ ਪਾਇਆ ਜਾ ਰਿਹਾ ਹੈ ਸਿੱਖਾਂ ਦੀਆਂ ਕੁਰਬਾਨੀਆਂ ਦਾ ਚੇਤਾ ਆ ਗਿਆ ਅਜੇ ਤੱਕ ਕਿਸੇ ਨੇ ਸਿੱਖਾਂ ਦੀਆਂ ਕੁਰਬਾਨੀਆਂ ਦੀ ਯਾਦ ਹੀ ਨਹੀਂ ਆਈ ਕਿ ਸਿੱਖ ਕਿੰਨੇ ਕਾਲੇ ਪਾਣੀ ਗਏ ਕਿੰਨਿਆਂ ਨੂੰ ਦੇਸ਼ ਨਿਕਾਲਾ ਕੀਤਾ ਕਿੰਨਿਆਂ ਦੀਆਂ ਪ੍ਰਾਪਰਟੀਆਂ ਖੁਰਕੀਆਂ ਤੇ ਜਿਨ੍ਹਾਂ ਨੇ ਇਸ ਦੇਸ਼ ਵਾਸਤੇ ਹੱਸ ਕੇ ਫਾਸੀ ਦੇ ਰਸੇ ਤੁਮੇ ਉਹਨਾਂ ਨੂੰ ਵਾਰ-ਵਾਰ ਉਜਾੜਨ ਲਈ ਸਮਝਦੇ ਹਕੂਮਤਾਂ ਨੇ ਤੇ ਜਿਹੜਾ ਤਹਈਆ ਕੀਤਾ ਹੈ ਅੱਜ ਦਾ ਨਹੀਂ ਉਹ 552 ਸਾਲ ਪਹਿਲਾਂ ਜਿਹੜਾ ਗੁਰੂ ਲਾਲ ਪਾਤਸ਼ਾਹ ਮਹਾਰਾਜ ਨੇ ਜੰਜੂ ਦਾ ਖੰਨਣ ਕੀਤਾ ਸੀ ਕਿ ਭਾਈ ਦੇ ਜਨੇਊ ਪੌਣਾ ਹੀ ਆ ਤੇ ਛੁਭ ਬਣਾਵਾ ਜਨੇਊ ਪਾਓ ਕਿ ਜਨੇਊ ਜਿਹੜਾ ਹੈ ਉਹ ਇਹੋ ਜਿਹਾ ਹੋਣਾ ਤੇ ਇਹਦਾ ਹੈ ਫਗਰ ਸੰਤੋਖ ਵਾਲਾ ਹੋਵੇ ਜੱਪਤ ਵਾਲਾ ਹੋਵੇ ਤੇ ਸਾਰਗੁਰੂ ਜੀ ਲਾਲ ਪਾਤਸ਼ਾਹ ਮਹਾਰਾਜ ਨੇ ਪਾੜਿਆਂ ਨੂੰ ਕਿਹਾ ਸੀ ਕਿ ਇਹ ਜਨੇਊ ਜੀਕ ਸਹੀ ਤਾਂ ਪਾੜੇ ਘੱਟ ਇਹ ਉਸ ਟਾਈਮ ਤੋਂ ਇਸ ਭਾਰਤ ਦੇ ਅਣਖੀ ਗੈਰਤੀ ਭਰੇ ਹੋਏ ਲੋਕਾਂ ਦੇ ਹਿਰਦੇ ਜਿਹੜੇ ਆ ਉਹਨਾਂ ਨੂੰ ਦਬਾਉਣ ਵਾਸਤੇ ਯਤਨ ਕਰ ਰਹੇ ਆ 553 ਸਾਲ ਤੋਂ ਤੇ ਜੇ ਭਾਈ ਲੜਨਾ ਹੀ ਹੈ ਤੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਬਾਦਰ ਨੂੰ ਜਾਬਰ ਕਿਹਾ ਸੀ ਨਾ ਤੇ ਉਸ ਤਰ੍ਹਾਂ ਸਿੱਧੇ ਹੋ ਕੇ ਉਹਨਾਂ ਦੇ ਨਾਲ ਲੜੋ ਇਹ ਜਿਹੜੀ ਆਮ ਮਨੁੱਖਤਾ ਜਿਹੜੀ ਆਮ ਕਿਰਪ ਕਰਨ ਵਾਲੇ ਨਾਮ ਜਪਣ ਵਾਲੇ ਵੰਡ ਕੇ ਛਕਣ ਵਾਲੇ ਉਹ ਪਾਉ ਪੰਜਾਬ ਦਾ Hindu ਹੈ ਭਾਵੇਂ ਪੰਜਾਬ ਦਾ ਮੁਸਲਮਾਨ ਹੈ ਤੇ ਪੰਜਾਬ ਦੇ ਭਾਵੇਂ ਪੰਜਾਬ ਦਾ ਇਸਾਈ ਜੈਨੂ ਬੋਧੀ ਕਿਸੇ ਵੀ ਧਰਮ ਨਾਲ ਸੰਬੰਧਤ ਹੈ ਪੰਜਾਬ ਦੇ ਲੋਕ ਜਿਹੜੇ ਨੇ ਸਾਰੇ ਸਰਬੱਤ ਦਾ ਭਲਾ ਮੰਗਦੇ ਆ ਸਰਬੱਤ ਦਾ ਭਾਵ ਕੇ ਵਿਸ਼ਵ ਭਰ ਦਾ ਭਲਾ ਇਸ ਕਰਕੇ ਬਾਰ-ਬਾਰ ਇਹਨਾਂ ਲੋਕਾਂ ਨੂੰ ਪਰੇਸ਼ਾਨ ਨਾ ਕਰੋ ਜੇ ਤੁਹਾਨੂੰ ਸ਼ੌਕ ਹੈ ਜੰਗ ਲੜਨ ਦਾ ਤੇ ਭਾਈ ਆਪਣੇ ਰਸਤੇ ਗੁਜਰਾਤ ਦੇ ਰਾਜਸਥਾਨ ਦੇ ਰਸਤੇ ਤੇ ਜਾ ਕੇ ਲੜੋ ਕੋਈ ਨਾਲ ਖਾਹ ਕਿਰਪਾ ਕਰ ਲੋ ਜਿੱਤੇ ਪਾਕਿਸਤਾਨ ਦੇ ਲੋਕਾਂ ਦਾ ਵੀ ਨੁਕਸਾਨ ਹੋਇਆ ਉੱਥੇ ਭਾਰਤ ਦੇ ਵੀ ਕੁਲਖ ਜ਼ਿਲ੍ਹੇ ਦੇ ਵਿੱਚ ਗੁਰੂ ਘਰ ਦੇ ਗਰੰਤੀ ਸਿੰਘ ਜਿਹੜੇ ਆ ਉਹਨਾਂ ਨੂੰ ਹਾਂ ਬੰਦਾ ਜਾਨ ਪੀਣਾ ਪਿਆ ਕੀਰਤਨ ਕਰਦੇ ਜਦੋਂ ਕੋਈ ਪਹਿਲਾ ਆਰਮੀ ਦੇ ਵੀ ਕੋ ਰਿਟਾਇਰ ਹੋਏ ਤੇ ਫਿਰ ਪੰਜ ਦੇ ਗੁਰਦੁਆਰੇ ਵਿੱਚ ਰਾਗੀ ਸਿੰਘ ਜੋ ਸੇਵਾ ਲਵਾ ਰਹੇ ਸੀ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਸਮੁੱਚੀ ਮਨੁੱਖਤਾ ਦੇ ਵਿੱਚ ਸ਼ਾਂਤੀ ਜਿੱਥੇ ਪੰਜ ਪਿਆਰੇ ਸਾਹਿਬਾਨਾਂ ਪਾਸੋਂ ਸੰਗਤ ਨੇ ਵੀ ਅਮਰ ਸੰਚਾਰ ਸਮਾਗਮ ਦੇ ਤੇ ਅਰਦਾਸ ਕਰਾਈ ਏ ਗੁਰਨਾਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਭ ਦਾ ਭਲਾ ਉਥੇ ਆਪਾਂ ਸਾਰੇ ਪ੍ਰਬੰਧ ਦੇ ਭਲੇ ਦੀ ਅਰਦਾਸ ਕਰੀਏ ਸਿੱਖ ਡਰਦਾ ਨਹੀਂ ਏ ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸੱਚ ਦਾ ਮਾਰਗ ਦੱਸਿਆ ਕਿ ਬੋਲਿਏ ਸੱਚ ਧਰਮ ਝੂਠ ਨਾ ਬੋਲਿਏ ਪਰ ਨਜਾਇਜ਼ ਜੇ ਕਿਸੇ ਗਲਤ ਤਰੀਕੇ ਨਾਲ ਸੁਖੀ ਵਸਦੇ ਲੋਕਾਂ ਨੂੰ ਉਜਾੜਨ ਦੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਉਹ ਮਾਰੀ ਗਏ ਨੇ ਭਾਈ ਦੋਹਾਂ ਦੇਸ਼ਾਂ ਦੀ ਸਰਕਾਰਾਂ ਨੂੰ ਮਿਲ ਬੈਠ ਕੇ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ